ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅੱਜ ਤੁਹਾਨੂੰ ਇੱਕ ਵੀਡੀਓ ਹੋਰ ਦਿਖਾ ਰਿਹਾ, ਬੜੀ ਜਾਣਕਾਰੀ ਵਾਲੀ ਵੀਡੀਓ ਹੈ, ਪੂਰੀ ਜ਼ਰੂਰ ਦੇਖਿਓ। ਆਪਣੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਟਰੈਕਟਰਾਂ ਦੇ ਉੱਤੇ, ਟਰਾਲੀਆਂ ਦੇ ਵਿੱਚ ਜਿਹੜੇ ਨਮਕ ਵੇਚਣ ਵਾਲੇ ਆਉਂਦੇ ਨੇ ਨਾ, ਆਪਣੇ ਸਾਰੇ ਵੀਰ ਉਹਨਾਂ ਤੋਂ ਨਮਕ ਲੈਂਦੇ ਨੇ। ਆਪਾਂ ਨਹੀਂ ਕਹਿੰਦੇ ਕਿ ਤੁਸੀਂ ਉਹਨਾਂ ਤੋਂ ਨਮਕ ਨਾ ਲਿਆ ਕਰੋ, ਮੈਂ ਕਹਿੰਦਾ ਨਮਕ ਤੁਸੀਂ ਲਓ, ਜੀ ਸਦਕੇ ਲਓ, ਪਰ ਮੇਰਾ ਵੀਰ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਉਹ ਜਿਹੜਾ ਨਮਕ ਆਉਂਦਾ ਹੈ, ਉਹਦੇ ਵਿੱਚ ਇੱਕ ਨਾ ਚਿੱਟਾ ਪੱਥਰ ਆਉਂਦਾ ਹੈ, ਜਿਹੜਾ ਥੋੜ੍ਹਾ ਨਮਕੀਨ ਹੁੰਦਾ ਹੈ, ਨਮਕ ਟਾਈਪ ਹੁੰਦਾ ਹੈ। ਉਹ ਨੂਣ ਤਾਂ ਬਿਲਕੁਲ ਨਹੀਂ ਹੁੰਦਾ। ਤੁਸੀਂ ਉਹੀ ਚੀਜ਼, ਉਹ ਪੱਥਰ ਖਰੀਦ ਲੈਂਦੇ ਹੋ, ਆਪਣੇ ਪਸ਼ੂਆਂ ਅੱਗੇ ਰੱਖ ਦਿੰਦੇ ਹੋ, ਪਸ਼ੂ ਉਹੀ ਚੱਟੀ ਜਾਂਦੇ ਨੇ, ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਪੇਟ ਰੋਗ ਬਹੁਤ ਜ਼ਿਆਦਾ ਲੱਗਦੇ ਨੇ ਉਹਨਾਂ ਨੂੰ। ਤੁਸੀਂ ਨੂਣ ਦੀ ਪਛਾਣ ਕੀ ਹੈ? ਥੋੜ੍ਹਾ ਨੂਣ ਉਹ ਤੁਸੀਂ ਦੇਖਿਓ ਜਿਹੜਾ ਟਰਾਲੀ ਵਾਲਿਆਂ ਕੋਲ ਹੁੰਦਾ, ਜ਼ਿਆਦਾਤਰ ਉਹ ਚਿੱਟਾ ਚਿੱਟਾ ਨੂਣ ਹੁੰਦਾ। ਉਹ ਇਹ ਨੂਣ ਹੁੰਦਾ ਹੈ ਪੂਰਾ ਰੈੱਡ, ਮਤਲਬ ਬਿਲਕੁਲ ਲਾਲ ਤਾਂ ਨਹੀਂ ਹੁੰਦਾ, ਮਤਲਬ ਲਾਲੀ ਚ ਹੁੰਦਾ। ਬਹੁਤ ਵਧੀਆ ਨੂਣ ਹੈ। ਅਸਲ ਪਛਾਣ ਇਹਦੀ ਆ ਹੈ, ਤੁਸੀਂ ਆ ਵੀਰ ਇਹਨਾਂ ਨੂੰ ਦਿਖਾ ਦਿਓ। ਆ ਦੇਖੋ, ਇਹ ਰੈੱਡ ਹੋਊਗਾ ਇਹਦੀ ਤਰ੍ਹਾਂ। ਜੇ ਮੰਨ ਲਓ ਚਿੱਟਾ ਆ ਤਾਂ ਸਮਝ ਲਓ ਉਹ ਪੱਥਰ ਹੈ। ਇਹ ਜ਼ਰੂਰ ਧਿਆਨ ਦਿਆ ਕਰੋ ਕਿ ਆਮ ਲੋਕ ਸਾਰੇ ਨੂਣ ਉਹਨਾਂ ਤੋਂ ਖਰੀਦਦੇ ਨੇ ਪਿੰਡਾਂ ਦੇ ਵਿੱਚ, ਮੈਨੂੰ ਪਤਾ ਹੈ, ਉਹ ਲੈ ਕੇ ਫਿਰੀ ਜਾਂਦੇ ਨੇ, ਉਹ 25-30 ਰੁਪਏ, 35 ਰੁਪਏ ਵੀ ਵੇਚ ਜਾਂਦੇ ਨੇ ਉਹ। ਵਧੀਆ ਨੂਣ ਤੁਹਾਨੂੰ 35-40 ਰੁਪਏ ਨੂੰ ਵਧੀਆ ਨੂਣ ਮਿਲੂਗਾ। ਠੀਕ ਹੈ ਜੀ। ਜੇ ਮੇਰੀ ਜਾਣਕਾਰੀ ਚੰਗੀ ਲੱਗੇ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਜ਼ਰੂਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।